ਕੇਂਦਰ ਸਰਕਾਰ ਦੇ ਵਿਰੋਧ ਵਿੱਚ ਬੱਤੀ ਟ੍ਰੇਡ ਯੂਨੀਅਨਾਂ ਵੱਲੋਂ ਦੇਸ਼ ਵਿਆਪੀ ਹੜਤਾਲ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਹਿੱਸੇ ਵਜੋਂ ਪੰਜਾਬ ਵਿੱਚ ਵੀ ਵੱਖ-ਵੱਖ ਕਰਮਚਾਰੀ ਯੂਨੀਅਨਾਂ ਵੱਲੋਂ ਭਾਰੀ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਪੰਜਾਬ ਰੋਡਵੇਜ਼ ਕੰਟਰੈਕਟ ਵਰਕਰ ਯੂਨੀਅਨ ਅਤੇ ਸੀਟੀਯੂ ਦੇ ਸੱਦੇ ਤੇ ਸਵੇਰ ਤੋਂ ਹੀ ਚੱਕਾ ਜਾਮ ਕਰ ਦਿੱਤਾ ਗਿਆ। ਅੰਮ੍ਰਿਤਸਰ ਡਿਪੂ ਸਮੇਤ ਸੂਬੇ ਦੇ ਕਈ ਰੋਡਵੇਜ਼ ਡਿਪੂਆਂ ਤੋਂ ਇੱਕ ਵੀ ਬੱਸ ਰਵਾਨਾ ਨਹੀਂ ਹੋਈ। ਕਰਮਚਾਰੀਆਂ ਵੱਲੋਂ ਐਲਾਨ ਕੀਤਾ ਗਿਆ ਕਿ ਨੌਂ ਤੋਂ ਗਿਆਰਾਂ ਜੁਲਾਈ ਤੱਕ ਤਿੰਨ ਦਿਨੀ ਹੜਤਾਲ ਕੀਤੀ ਜਾਵੇਗੀ ਅਤੇ ਜੇਕਰ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਦਸ ਜੁਲਾਈ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕੀਤਾ ਜਾਵੇਗਾ। ਇਸ ਮੌਕੇ ਜੋਤ ਸਿੰਘ, ਸੂਬਾ ਪ੍ਰਧਾਨ ਪੰਜਾਬ ਰੋਡਵੇਜ਼ ਪਨਬਸ ਅਤੇ ਯੁਗਰਾਜ ਸਿੰਘ ਸਮੇਤ ਮੈਂਬਰ ਮੌਜੂਦ ਸਨ।
ਸਾਡੀ ਜਿਹੜੀ ਹੜਤਾਲ ਆ ਸਰ, ਇਹ ਤਾਂ ਪਹਿਲਾਂ ਲੰਬੇ ਸਮੇਂ ਤੋਂ ਜਿਵੇਂ ਹੜਤਾਲਾਂ ਅਸੀਂ ਕਰਦੇ ਆ ਰਹੇ ਹਾਂ, ਤੇ ਉਹਦਾ ਕਾਰਨ ਇਹ ਹੈ ਇਹ ਵਾਲੀ ਹੜਤਾਲ ਹੋਣ ਦਾ ਵੀ ਸਾਡੀਆਂ ਜਿਹੜੀਆਂ ਵਾ ਮੰਨੀਆਂ ਹੋਈਆਂ ਸਰਕਾਰ ਵੱਲੋਂ ਮੰਗਾਂ ਸਾਡੀਆਂ, ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਜਿਸ ਦੇ ਵਿਰੋਧ ਵਜੋਂ ਅਸੀਂ ਇਹ ਤਿੰਨ ਦਿਨ ਦਾ ਇਹ ਹੜਤਾਲ ਦਾ ਆਪਣਾ ਪ੍ਰੋਗਰਾਮ ਰੱਖਿਆ ਜੀ। ਜਿਹੜੀ ਅੱਜ ਦੀ ਸਾਡੀ ਹੜਤਾਲ ਆ, ਉਹ ਤਾਂ ਸਮੁੱਚੇ ਪੰਜਾਬ ਦੇ ਸਤਾਈ ਡਿਪੂਆਂ ਦੇ ਵਿੱਚ ਹੀ ਕੀਤੀ ਜਾਣੀ ਆ। ਜਿਹੜਾ ਕੱਲ੍ਹ ਦਾ ਦਸ ਤਰੀਕ ਦਾ ਸਾਡਾ ਪ੍ਰੋਗਰਾਮ ਹੈ, ਉਹ ਸੀਐਮ ਦੀ ਰਿਹਾਇਸ਼ ਦਾ ਜੀ। ਤੇ ਅਗਰ ਕੱਲ੍ਹ ਵਾਲੀ ਮੀਟਿੰਗ ਦੇ ਹੜਤਾਲ ਧਰਨੇ ਦੌਰਾਨ ਜੇ ਵਿੱਚੋਂ ਕੋਈ ਹੱਲ ਨਿਕਲ ਆਉਂਦਾ ਹੈ, ਕੋਈ ਮੀਟਿੰਗ ਨਿਕਲ ਆਉਂਦੀ ਆ, ਤਾਂ ਫਿਰ ਤਾਂ ਅਸੀਂ ਪਹਿਲਾਂ ਦੀ ਤਰ੍ਹਾਂ ਆਪਣੀ ਸੇਵਾ ਵਿੱਚ ਹਾਜ਼ਰ ਆ, ਲੋਕਾਂ ਦੀ ਜਨਤਾ ਦੀ ਸੇਵਾ ਦੇ ਵਿੱਚ। ਅਗਰ ਜੇ ਮੰਨ ਲਓ ਕੱਲ੍ਹ ਸਾਡੀ ਮੀਟਿੰਗ ਜਾਂ ਕੁਛ ਵਿੱਚੋਂ ਨਹੀਂ ਨਿਕਲਦਾ, ਤਾਂ ਫਿਰ ਜਿਹੜੀ ਹੜਤਾਲ ਹੈ ਲੰਮੇ ਸਮੇਂ ਲਈ ਵੀ ਹੋ ਸਕਦੀ ਹੈ।
ਸਰਕਾਰ ਨੇ ਸਾਡੀ ਵੀ ਕੋਈ ਵੀ ਮੀਟਿੰਗ ਬੁਲਾ ਕੇ ਸਾਡੇ ਨਾਲ ਜਿਹੜਾ ਸਾਡੇ ਮਸਲੇ ਆ ਉਹਨਾਂ ਤੇ ਵਿਚਾਰ ਵਟਾਂਦਰਾ ਨਹੀਂ ਕੀਤਾ, ਤੇ ਡਾਇਰੈਕਟਰ ਨੇ ਮੀਟਿੰਗ ਜ਼ਰੂਰ ਸਾਡੇ ਨਾਲ ਕੀਤੀ ਆ, ਪਰ ਉਹ ਡਾਇਰੈਕਟਰ ਨੇ ਵੀ ਸਾਨੂੰ ਉਹਦੇ ਵਿੱਚ ਕਿਹਾ ਵੀ ਜਿਹੜਾ ਤੁਹਾਡੀਆਂ ਮੰਗਾਂ ਨੇ ਉਹ ਸੀਐਮ ਦੀ ਸੀਐਮ ਲੈਵਲ ਦੀਆਂ ਨੇ, ਤੇ ਜਿਸ ਦੇ ਰੋਸ ਵਜੋਂ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਕਿ ਸਾਡੀ ਸੀਐਮ ਨਾਲ ਮੀਟਿੰਗ ਕਰਵਾ ਦਿੱਤੀ ਜਾਏ। ਅਸੀਂ ਟਰਾਂਸਪੋਰਟ ਮੰਤਰੀ ਨੂੰ ਕਿਹਾ, ਆਪਣੀ ਮੈਨੇਜਮੈਂਟ ਡਾਇਰੈਕਟਰ ਸੈਕਟਰੀ ਨੂੰ ਕਿਹਾ, ਪਰ ਸਾਡੀ ਸੀਐਮ ਨਾਲ ਮੀਟਿੰਗ ਨਹੀਂ ਕਰਵਾਈ ਗਈ, ਜਿਸ ਦੇ ਰੋਸ ਵਜੋਂ ਅੱਜ ਅਸੀਂ ਪੰਜਾਬ ਦੇ ਤਕਰੀਬਨ ਸਾਢੇ ਸੱਤ ਹਜ਼ਾਰ ਮੁਲਾਜ਼ਮ ਜਿਹੜੇ ਕੱਚੇ ਕੰਮ ਕਰਦੇ ਆ ਠੇਕੇ ਤੇ, ਆਊਟਸੋਰਸਿੰਗ ਕੰਟਰੈਕਟ ਤੇ, ਉਹ ਹੜਤਾਲ ਤੇ ਜਾ ਚੁੱਕੇ ਆ।
ਪੰਜਾਬ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕਰਕੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਇਸ ਮੌਕੇ ਗੱਲਬਾਤ ਕਰਦੇ ਹੋਏ ਮੁਲਾਜ਼ਮਾਂ ਨੇ ਆਖਿਆ ਕਿ ਪੰਜਾਬ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਮੰਨੀਆਂ ਸਨ, ਪਰ ਉਹ ਮੰਗਾਂ ਅਜੇ ਤੱਕ ਉਹਨਾਂ ਦੀਆਂ ਪੂਰੀਆਂ ਨਹੀਂ ਹੋਈਆਂ। ਉਹਨਾਂ ਨੇ ਆਖਿਆ ਕਿ ਤਿੰਨ ਦਿਨ ਦੀ ਹੜਤਾਲ ਕੀਤੀ ਗਈ ਹੈ, ਅਗਰ ਪੰਜਾਬ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਆਉਣ ਵਾਲੇ ਦਿਨ ਤੇ ਇਹ ਚੱਕਾ ਜਾਮ ਜਾਰੀ ਰਹੇਗਾ। Amritsar Fastway khabarnama ਲਈ ਰਕੇਸ਼ ਕੁਮਾਰ।